ਦੇਖੋ ਜੀ, ਬੀਜੇਪੀ ਸਰਕਾਰ ਦੇ ਜੋ ਕਾਲੇ ਕਾਨੂੰਨ ਨੇ, ਵੱਖਰੇ ਵੱਖਰੇ ਉਹ ਕਾਲੇ ਕਾਨੂੰਨ ਥੋਪੀ ਜਾਂਦੇ ਨੇ ਸਾਡੇ ਤੇ, ਥੋਪੀ ਕਹਾਂਗੇ, ਉਹਨਾਂ ਨੂੰ ਰੋਕਣ ਵਾਸਤੇ ਸਾਡੇ ਸਾਰੀਆਂ ਟਰੱਕ ਯੂਨੀਅਨਾਂ ਇਕੱਠੀਆਂ ਹੋਈਆਂ ਨੇ।
ਇਸ ਕਰਕੇ ਭਰਾਵੋ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗੱਲ ਕਰ ਰਿਹਾ ਸੀ ਮੈਂ, ਜਿਹੜਾ ਉੱਥੇ ਦੀ ਐਸੋਸੀਏਸ਼ਨ ਟਰਾਂਸਪੋਰਟ ਦੀ ਜਿਹੜੀ ਸਮਝੌਤਾ ਕਰਕੇ ਆਈ ਹੈ,
ਮੋਦੀ ਸਰਕਾਰ।
ਟਰਾਂਸਪੋਰਟਾਂ ਦਾ ਹੱਥ ਫੜਿਆ ਵੀ
ਇੱਥੋਂ ਅਸੀਂ ਆਪਦੇ ਸੰਘਰਸ਼ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ।
ਇਸ ਕਾਨੂੰਨ ਦੇ ਵਿੱਚ ਕਹਿੰਦੇ ਜੀ ਤੁਹਾਨੂੰ ਸੱਤ ਲੱਖ ਤੋਂ ਉੱਪਰ ਜੁਰਮਾਨਾ ਤੇ ਦਸ ਸਾਲ ਦੀ ਕੈਦ।
ਕੇਂਦਰੀ ਸਰਕਾਰ ਦਾ ਕੋਈ ਨਾ ਕੋਈ ਮੰਤਰੀ, ਚਾਹੇ ਉਹ ਗ੍ਰਹਿ ਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ, ਉਹ ਸਾਹਮਣੇ ਆਵੇ, ਇਹ ਕਾਨੂੰਨ ਵਾਪਸ ਲੈਣ ਦੀ ਐਲਾਨ ਕਰੇ।
ਜੇਕਰ ਭਰਾ
ਕਿਸਾਨਾਂ ਤੋਂ ਬਾਅਦ ਹੁਣ ਡਰਾਈਵਰ ਵੀ ਮੋਦੀ ਸਰਕਾਰ ਨਾਲ ਖਾਸੇ ਖਫਾ ਨੇ। ਪੂਰੇ Sangrur ਜ਼ਿਲ੍ਹੇ ਦੇ ਵਿੱਚ ਟਰੱਕ ਡਰਾਈਵਰਾਂ ਦੇ ਵੱਲੋਂ ਬਠਿੰਡਾ ਚੰਡੀਗੜ੍ਹ ਮੇਨ ਨੈਸ਼ਨਲ ਹਾਈਵੇ ਤੇ ਜਾਮ ਲਾਇਆ ਗਿਆ। ਕਾਲਾਝਾੜ ਟੋਲ ਪਲਾਜ਼ਾ ਵੀ ਬੰਦ ਕੀਤਾ ਗਿਆ। ਨੈਸ਼ਨਲ ਹਾਈਵੇ ਤੇ ਬਿਲਕੁਲ ਜਾਮ ਲਾ ਦਿੱਤਾ ਗਿਆ ਸੀ, ਆਵਾਜਾਈ ਬੰਦ ਹੋ ਗਈ ਸੀ। ਕੇਂਦਰ ਸਰਕਾਰ ਦੇ ਵੱਲੋਂ ਹਿੱਟ ਐਂਡ ਰਨ ਕਾਨੂੰਨ ਲਿਆਂਦਾ ਗਿਆ, ਜਿਸ ਦੇ ਖਿਲਾਫ Sangrur ਦੇ ਭਿਵਾਨੀਗੜ੍ਹ ਦੇ ਵਿੱਚ ਪ੍ਰਦਰਸ਼ਨ ਹੋਇਆ। ਡਰਾਈਵਰਾਂ ਨੇ ਮੋਦੀ ਸਰਕਾਰ ਦੇ ਇਸ ਕਾਨੂੰਨ ਨੂੰ ਕਾਲਾ ਕਾਨੂੰਨ ਕਿਹਾ।
ਬੀਜੇਪੀ ਸਰਕਾਰ ਦੇ ਜੋ ਕਾਲੇ ਕਾਨੂੰਨ ਨੇ, ਵੱਖਰੇ ਵੱਖਰੇ ਉਹ ਕਾਲੇ ਕਾਨੂੰਨ ਥੋਪੀ ਜਾਂਦੇ ਨੇ ਸਾਡੇ ਤੇ, ਥੋਪੀ ਕਹਾਂਗੇ, ਉਹਨਾਂ ਨੂੰ ਰੋਕਣ ਵਾਸਤੇ ਸਾਡੇ ਸਾਰੀਆਂ ਟਰੱਕ ਯੂਨੀਅਨਾਂ ਇਕੱਠੀਆਂ ਹੋਈਆਂ ਨੇ, ਟੈਕਸੀ ਯੂਨੀਅਨਾਂ, ਸਾਡਾ ਡਰਾਈਵਰ ਭਾਈਚਾਰਾ ਸਾਰੇ ਤੈਨੂੰ ਚੰਨੋ ਟੋਲ ਪਲਾਜ਼ੇ ਤੇ ਇਕੱਠਾ ਹੋਇਆ।
ਇਸ ਕਰਕੇ ਭਰਾਵੋ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗੱਲ ਕਰ ਰਿਹਾ ਸੀ ਮੈਂ, ਜਿਹੜਾ ਉੱਥੇ ਦੀ ਐਸੋਸੀਏਸ਼ਨ ਟਰਾਂਸਪੋਰਟ ਦੀ ਜਿਹੜੀ ਸਮਝੌਤਾ ਕਰਕੇ ਆਈ ਹੈ, ਉਹ ਜਿਹੜਾ ਇਹਨਾਂ ਦਾ ਕੋਈ ਹੈਗਾ ਅਜੇ
ਜੋ ਸੈਂਟਰ ਸਰਕਾਰ ਵੱਲੋਂ ਸਾਡੇ ਡਰਾਈਵਰ ਭਰਾਵਾਂ ਲਈ ਇੱਕ ਕਾਲਾ ਕਾਨੂੰਨ ਲਿਆਂਦਾ ਗਿਆ, ਅੱਜ ਉਹਦੇ ਵਿਰੋਧ ਦੇ ਵਿੱਚ ਅਸੀਂ ਚੰਨੋ ਟੋਲ ਪਲਾਜ਼ਾ ਵਿਖੇ ਰੋਡ ਜਾਮ ਕੀਤਾ ਹੋਇਆ ਜੀ।
ਭੁੱਲ ਕਹਿੰਦੇ ਜੀ ਜੇ ਕਿਸੇ ਟਰੱਕ ਤੇ ਟਰਾਂਸਪੋਰਟ ਤੇ ਭੀੜ ਪੈਂਦੀ ਹੈ, ਸਾਨੂੰ ਫੋਨ ਕਰ ਲਿਓ। ਰਾਜਸਥਾਨ ਤੋਂ ਆਏ ਨੇ, ਠੀਕ ਹੈ, ਬਹੁਤ ਧੰਨਵਾਦ ਇਹਨਾਂ ਦਾ, ਧੰਨਵਾਦ ਆ, ਸ਼ੁਕਰੀਆ ਵੀ ਸਾਡੇ ਟਰੱਕ ਜਿਹੜੇ ਚਾਲਕ ਵੀਰ ਨੇ ਟਰਾਂਸਪੋਰਟਾਂ ਦਾ ਹੱਥ ਫੜਿਆ।
ਜਿੰਨੀ ਦੇਰ ਸਾਡੀ ਮੰਗ ਨਹੀਂ ਪੂਰੀ ਹੁੰਦੀ, ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਅੱਜ ਅਸੀਂ ਇੱਕ ਰਣਨੀਤੀ ਬਣਾ ਕੇ ਇੱਥੋਂ ਅਸੀਂ ਆਪਦੇ ਸੰਘਰਸ਼ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ।
ਵੀ ਟੈਕਸੀ ਯੂਨੀਅਨ ਦਾ ਨੁਮਾਇੰਦਾ ਹੋਣ ਦੇ
ਇਹ ਸੰਕੇਤਿਕ ਧਰਨਾ ਅੱਜ ਦਾ ਜਿਹੜਾ ਹੈਗਾ?
ਇਹ ਬਿਲਕੁਲ ਜੀ ਇੱਕ ਸੰਕੇਤਕ ਧਰਨਾ ਹੈ ਕਿ ਸਰਕਾਰ ਦੀਆਂ ਨਜ਼ਰਾਂ ਇਸ ਪਾਸੇ ਜਾਣ ਕਿ ਜੀ ਜੋ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਟਰੱਕ ਟਰੱਕ ਡਰਾਈਵਰਾਂ ਲਈ ਜੋ ਸਰਕਾਰ ਨੇ ਕਾਨੂੰਨ ਬਣਾਇਆ, ਉਹ ਕਾਨੂੰਨ ਬਿਲਕੁਲ ਵੀ ਉਸ ਕਾਨੂੰਨ ਦੀ ਕੋਈ ਜ਼ਰੂਰਤ ਨਹੀਂ ਸੀਗੀ, ਕਿਉਂਕਿ ਐਕਸੀਡੈਂਟ ਹੁੰਦਾ ਉਹ ਅਚਨਚੇਤ ਹੁੰਦਾ, ਨਾ ਕਿ ਕੋਈ ਜਾਣਬੁੱਝ ਕੇ ਕੀਤਾ ਜਾਂਦਾ ਹੁੰਦਾ।
ਨਾਤੇ ਸਾਡੀ ਬਾਂਹ ਕੌਣ ਫੜੂਗਾ? ਦਿੱਲੀ ਦੇ ਵਿੱਚ ਬੀ ਐਸ ਫੋਰ ਦੇ ਨਾਂ ਤੇ, ਬੀ ਐਸ ਸਿਕਸ ਗੱਡੀਆਂ ਦੇ ਨਾਂ ਤੇ ਸਾਡਾ ਘਾਣ ਹੁੰਦਾ ਹੈ। ਇਹੀ ਪੰਜਾਬ 'ਚ ਆਪ ਦੀ ਸਰਕਾਰ ਆ, ਦਿੱਲੀ 'ਚ ਆਪ ਦੀ ਸਰਕਾਰ ਆ, ਠੀਕ ਆ, ਭਾਵੇਂ ਪੁਲਿਸ ਕੇਂਦਰ ਦੇ ਹੱਥ। ਕਾਨੂੰਨ ਦੇ ਵਿੱਚ ਕਹਿੰਦੇ ਜੀ ਤੁਹਾਨੂੰ ਸੱਤ ਲੱਖ ਤੋਂ ਉੱਪਰ ਜੁਰਮਾਨਾ ਤੇ ਦਸ ਸਾਲ ਦੀ ਕੈਦ।
ਕੇਂਦਰੀ ਸਰਕਾਰ ਦਾ ਕੋਈ ਨਾ ਕੋਈ ਮੰਤਰੀ, ਚਾਹੇ ਉਹ ਗ੍ਰਹਿ ਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ, ਉਹ ਸਾਹਮਣੇ ਆਵੇ, ਇਹ ਕਾਨੂੰਨ ਵਾਪਸ ਲੈਣ ਦੀ ਐਲਾਨ ਕਰੇ।
ਜੇਕਰ ਭਰਾਵੋ
ਤੇ ਇਹ ਕਾਨੂੰਨਾਂ ਦੀ ਮੰਗ ਦੇਸ਼ ਦੇ ਵਿੱਚ ਕਿਸੇ ਨੇ ਵੀ ਨਹੀਂ ਕੀਤੀ ਸੀ।
ਹੋ ਸਕਦਾ ਚਲੋ ਕੋਈ ਜਿਹੜੇ ਵੱਡੇ ਟਰਾਂਸਪੋਰਟ ਨੇ ਉਹ ਹੋ ਸਕਦੇ ਨੇ ਵੱਡੇ, ਜਾਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਲਕ ਨੇ ਉਹ ਵੱਡੇ ਹੋ ਸਕਦੇ ਨੇ।
ਜਦੋਂ ਅਸੀਂ ਤੀਹ ਤੀਹ ਚਾਲੀ ਚਾਲੀ ਸਾਲ ਦਾ ਸੰਘਰਸ਼ ਕਰਦੇ ਆ, ਉਹ ਤੋਂ ਬਾਅਦ ਵੀ ਕੇਂਦਰ ਸਰਕਾਰਾਂ ਕਾਨੂੰਨ ਨਹੀਂ ਲੈ ਕੇ ਆਉਂਦੀਆਂ, ਤਾਂ ਬਿਨਾਂ ਮੰਗ ਤੋਂ ਇਹ ਕਾਲੇ ਕਾਨੂੰਨ ਕਿਉਂ ਲਿਆਂਦੇ?
ਮੈਂ ਇੱਕ ਟੈਕਸੀ ਯੂਨੀਅਨ ਦਾ ਨੁਮਾਇੰਦਾ
ਇਹਦੇ ਪਿੱਛੇ ਕੀ ਕਾਰਨ ਹੈ?
ਹੋਣ ਦੇ ਨਾਤੇ, ਵਰਕਰ ਹੋਣ ਦੇ ਨਾਤੇ ਮੈਂ ਇਹ ਗੱਲ ਕਹੂੰਗਾ ਵੀ ਜੇਕਰ ਉਹਨਾਂ ਲਵੇ ਦਸ ਲੱਖ ਰੁਪਈਆ ਹੋਵੇ ਤਾਂ ਬਾਈ ਜੀ ਉਹ ਕੋਈ ਵੱਡਾ ਕਾਰੋਬਾਰ, ਕੋਈ ਸ਼ਾਪਿੰਗ ਮਾਲ ਖੋਲ ਕੇ ਨਾ ਬਹਿ ਜਾਣ।
ਇਹ ਦੇਸ਼ ਦੀ ਜਨਤਾ ਜਾਣਨਾ ਚਾਹੁੰਦੀ ਹੈ। ਤੇ ਇਹ ਜਿਹੜੇ ਕਾਨੂੰਨ ਨੇ, ਇਹ ਇਹ ਬਹੁਤ ਹੀ ਮਾੜੇ ਨੇ, ਕਿਉਂਕਿ ਜਦੋਂ ਸਾਡਾ ਟਰੱਕ ਆਪਰੇਟਰ ਕਿਤੇ ਵੀ ਦੂਰ ਦਰਾਜੇ ਕੋਈ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦਾ ਹੈ, ਤਾਂ ਉੱਥੇ ਗਲਤੀ ਨਹੀਂ ਦੇਖੀ ਜਾਂਦੀ ਵੀ ਉਹ ਟਰੱਕ ਆਪਰੇਟਰ ਦੀ ਹੈ ਜਾਂ ਆਮ ਨਾਗਰਿਕ ਦੀ ਹੈ।
ਇਸ ਕਰਕੇ ਇਹ ਜਿਹੜੀ ਲੜਾਈ ਹੈ ਇਹ ਵੱਡੀ ਹੈ। ਕਈ ਵਾਰ ਇੱਥੋਂ ਜਦੋਂ ਪਹਿਲਾਂ ਕਹਿ ਰਹੇ।
ਪ੍ਰਦਰਸ਼ਨ ਦੇ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ। ਦਰਅਸਲ ਲੰਘੇ ਇੱਕ ਹਫ਼ਤੇ ਤੋਂ ਇਸ ਮਸਲੇ ਤੇ ਖੂਬ ਹੰਗਾਮਾ ਹੋ ਰਿਹਾ। ਦੋ ਜਨਵਰੀ ਨੂੰ ਤਾਂ ਹਾਲਾਤ ਅਜਿਹੇ ਹੋ ਗਏ ਸਨ ਕਿ ਟਰੱਕ ਡਰਾਈਵਰਾਂ ਦੀ ਹੜਤਾਲ ਕਰਕੇ ਪੂਰੇ ਮੁਲਕ ਦੇ ਵਿੱਚ ਪੈਟਰੋਲ ਦੀ ਸਪਲਾਈ ਬੰਦ ਹੋ ਗਈ ਸੀ ਤੇ ਆਮ ਜਨਤਾ ਖੂਬ ਖੱਜਲ ਖੁਆਰ ਹੋਈ ਸੀ, ਤੇ ਹੁਣ ਆਪਣੇ ਆਪਣੇ ਪੱਧਰ ਤੇ ਟਰੱਕ ਡਰਾਈਵਰਾਂ ਵੱਲੋਂ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ।